ਸੰਤ ਜਨਾ ਮਿਲ ਹਰ ਜਸ ਗਾਇਓ ਜਨਾ ਮਿਲ ਹਰ ਜਸ ਗਾਇਓ ਕੋਟ ਜਨਮ ਕੇ ਦੁਖ ਗਵਾਇਓ ਜਨਮ ਕੇ ਦੁਖ ਗਵਾਇਓ ਜੋ ਚਾਹਤ ਸੋਈ ਮਨ ਪਾਇਓ ਹੱਤ ਸੋਈ ਮਨ ਪਾਇਓ ਕਰ ਕਿਰਪਾ ਹਰ ਨਾਮ ਦੇਵਾਇਓ ਗੁਰ ਪ੍ਰਸਾਦਿ ਨਾਨਕ ਮਤ ਪਾਏ ਗੁਰ ਪ੍ਰਸਾਦਿ ਨਾਨਕ ਮਤ ਪਾਏ ਹਰ ਜਸ ਗਾਇਓ ਸੰਤ ਜਨਾ ਮੇ ਹਰ ਜਸ ਗਾਇਓ ਸੰਤ ਜਨਾ ਮੇ ਲਾ ਜਸ ਗਾਇਓ ਸੰਤ ਜਨਾ ਮੇ ਹਰ ਜਸ ਗਾਇਓ ਸੰਤ ਜਨਾ ਮੇ ਸ੍ਰੀ ਇਕ ਓੰਕਾਰ ਸਤਿਗੁਰ ਪਰਸਾਦਾ ਸੋਰਠ ਮਹਾਲਾ ਪੰਜਵਾ ਹਰ ਮਨ ਤਨ ਵਸਿਆ ਸੋਈ ਕਰੇ ਸਭ ਕੋਈ ਗੁਰਪੂਰੇ ਕੀ ਵਡਿਆਈ ਤਾਂ ਕੀ ਕੀਮਤ ਕਹੀ ਨਾ ਜਾਈ ਹਰ ਮਨ ਤਨ ਵਸਿਆ ਸੋਈ ਜੈ ਦੇ ਕਾਰ ਕਰੇ ਸਭ ਕੋਈ ਗੁਰ ਪੂਰੇ ਕੀ ਵਡਿਆਈ ਤਾਂ ਕੀ ਕੀਮਤ ਕਹੀ ਨ ਜਾਈ ਹੋ ਘਰਬਾਨ ਜਾਈ ਤੇਰ ਨਾਵੈ ਜਿਸ ਨੂੰ ਬਖਸ਼ ਲਹੇ ਮੇਰੇ ਪਿਆਰੇ ਸੋ ਜਸ ਤੇਰਾ ਗਾਵ ਰਹਾ ਤੂੰ ਭਾਰੋ ਸੁਆਮੀ ਮੇਰਾ ਸੰਤਾ ਪਰਵਾਸ ਤੇਰਾ ਪ੍ਰਵਰ சரਣਾਈ ਮੁਖ ਨਿੰਦਕ ਕੈ ਛਾਈ ਤੂੰ ਭਾਰੋ ਸੁਆਮੀ ਮੇਰਾ ਸੰਤਾ ਪਰਵਾਸਾ ਤੇਰਾ ਨਾਨਕ ਪ੍ਰਵਰ சரਣਾਈ ਕੰਨਿੰਦਕ <Nindic> ਕਾਇਸ਼ਾਏ <Nindic> <Nindic>